ਲੈ ਕੁੜੇ, ਕਿੰਨਾ ਮੀਂਹ ਪਈ ਜਾਂਦਾ ਹੈ, ਸਾਡੇ ਪਿੰਡ ਤਾਂ ਆਪ ਅੱਗਰੀ ਦਾ ਮੀਂਹ ਸੀਗਾ, ਮਸਾਂ ਆਈ ਆਂ ਅੱਡੇ ਤੋਂ।
ਪਰ ਤੂੰ ਛਿੰਦਰੇ ਮੀਂਹ ਚ
ਨੀ ਭੈਣੇ ਪੁੱਛਣਾ, ਮੋਬਾਈਲ ਹੈ ਨਹੀਂ ਸੀ ਕੋਲੇ, ਨਹੀਂ ਫੋਨ ਕਰ ਦਿੰਦੀ।
ਫੋਨ ਕਰ ਦਿੰਦੀ, ਮੁੰਡਾ ਤੈਨੂੰ ਗੱਡੀ ਤੇ ਚੜਾ ਲਿਆਉਂਦਾ।
ਕਿਹੜੀਆਂ ਗੱਡੀਆਂ, ਮੈਂ ਤਾਂ ਮਸਾਂ ਆਈ ਆਂ ਅੱਡੇ ਤੋਂ ਤੁਰ ਕੇ।
ਤੇ ਫਿਰ ਸਵੇਰੇ ਆ ਜਾਂਦੀ, ਕਦੋਂ ਮੀਂਹ ਪਈ ਜਾਂਦਾ ਇੰਨੀ ਤੈਨੂੰ ਕੀ ਕਾਹਲ ਸੀ?
ਨੀ ਸਵੇਰੇ ਕਿੱਥੋਂ ਆਈ, ਨੀ ਕੰਮ ਸੀ ਤਾਂ ਆਈ ਅੱਜ।
ਅੱਛਾ, ਹਜਾ ਕੀ ਕੰਮ ਹੋ ਗਿਆ ਤੈਨੂੰ ਮੀਂਹ ਚ? ਕਿਹੜਾ ਤੈਨੂੰ ਮੀਂਹ ਚ ਹੀ ਮਜਬੂਰੀ ਹੋ ਗਈ?
ਨੀ ਭੈਣੇ ਹੁਣ ਤੂੰ ਫੇਰ ਆਖੀ ਗਿਆ ਦੀ ਜਦੋਂ ਜਿਹੜਾ ਕੋਈ ਹੁਕਮ ਲਾ ਆਂਦਾ ਉਹ ਹੁਕਮ ਮੰਨਣਾ ਪੈਂਦਾ।
ਹਾਂ ਠੀਕ ਹੈ ਤਾਂ। ਹਾਂ, ਮੰਨਣਾ ਤਾਂ ਭੈਣੇ ਪਹਿਲਾਂ ਜਵਾਕਾਂ ਦੀ ਪੁੱਗਦੀ ਆ, ਤੈਨੂੰ ਪਤਾ ਹੀ ਹੈ।
ਭੁਗਦੀ ਐ ਤੇ ਬਸ ਪੁੱਛਣਾ ਕੀ ਤੈਨੂੰ ਹੁਕਮ ਦੱਸਾਂ, ਤੂੰ ਆਖੇਂਗੀ ਲੈ ਬੁੜੀ ਹੋਈ ਪਈ ਆ, ਹਜੇ ਸਾਨੂੰ ਗੱਲਾਂ ਕਰਦੀ ਐ।
ਹਾਂ, ਗੱਲਾਂ ਕੋਈ ਵਧੀਆ ਜੀ ਦੱਸੀ ਗੱਲ ਛਿੰਦਰੇ, ਕੋਈ ਹੋਰ ਨਾ।
ਨੀ ਵਧੀਆ ਤਾਂ ਭੈਣੇ ਮੈਂ ਤੈਨੂੰ ਐਂ ਦੱਸਦੀ ਆ, ਸਾਡੇ ਮੁੰਡਿਆਂ ਨੇ ਲੈ ਲਿਆ ਬਾਣ,
ਹਾਂ, ਫਿਰ ਵਧੀਆ ਹੋ ਗਿਆ, ਫਿਰ ਤਾਂ ਵਧਾਈਆਂ ਸੋਨੂੰ ਕਦੇ ਬਾਹਣ ਲੈ।
ਮਹਾਰਾਜ ਸਾਹਿਬ ਨੂੰ ਵਧਾਵੇ, ਤੇ ਬਹੂਆਂ ਦੇ ਪੇਕਿਆਂ ਤੋਂ ਪੈਸੇ ਮੰਗਾ ਲਏ ਉਹਨਾਂ ਨੇ, ਵੀ ਕੁਛ ਤਾਂ ਘਰੇ ਸੀਗੇ ਤੇ ਕੁਛ ਬਹੂਆਂ ਨੂੰ ਕਹਤਾ ਵੀ ਆਪੋ ਆਪਦੇ ਪੇਕਿਆਂ ਤੋਂ ਪੈਸੇ ਲੈ ਕੇ ਆਓ।
ਅੱਛਾ, ਫਿਰ ਵਧੀਆ ਠੀਕ ਹੈ।
ਭੈਣੇ ਉਹ ਲਿਆਂਗਾ ਤੇ ਪੰਜਾਹ ਹਜ਼ਾਰ ਰੁਪਈਆ ਗਿਆ ਘੱਟ।
ਅੱਛਾ,
ਤੇ ਹੁਣ ਮੈਨੂੰ ਮੁੰਡਿਆਂ ਦੇ ਵੀ ਮਾਂ ਤੂੰ ਜਾ ਤੇ ਤੂੰ ਆਪਦੇ ਪੇਕਿਆਂ ਤੋਂ ਲੈ ਕੇ ਆ ਪੰਜਾਹ ਹਜ਼ਾਰ।
ਨਾ ਫੇਰ ਕਰੋ ਤੁਸੀਂ ਬੰਗਾਂ ਦੇ ਪੇਕਿਆਂ ਤੋਂ ਪੈਸੇ ਮੰਗਾ ਲਏ, ਤੈਨੂੰ ਆਰੇ ਜਵਾਕ ਵੀ ਤੂੰ ਆ ਆਪਦੇ ਵੀ ਸਾਡੇ ਨਾਨਕਾ ਤੋਂ ਲਿਆ, ਤੇ ਫਿਰ ਤੁਹਾਡੇ ਕੀ ਕੋਈ ਰਸ ਗੱਲ ਤੇ ਕੋਈ ਧਰਿਆ ਸੀ ਵੀ ਡਾਂਗ ਧਰੀ ਸੀ ਵੀ ਤੁਸੀਂ ਬਾਹਣ ਲੈਣਾ ਹੀ ਸੀ?
ਹਾਂ ਹਾਂ। ਨੀ ਭੈਣੇ ਨੀ ਸਾਡੇ ਬਾਣ ਦੇ ਵਿਚਾਲੇ ਸੀ ਕਿੱਲਾ, ਜੇ ਕੋਈ ਹੋਰ ਲਾ ਲੈਂਦਾ ਸਾਨੂੰ ਸਾਰੀ ਉਮਰ ਤੰਗ ਕਰਦਾ, ਤਾਂ ਲਿਆ। ਉਹ ਕਿਹੜਾ ਕੋਈ ਆਇਆ ਵੀ ਪੰਜਾਹ ਹਜ਼ਾਰ ਦਾ ਲਿਆ, ਚਾਲੀ ਹਜ਼ਾਰ ਚਾਲੀ ਲੱਖ ਨੂੰ ਕਿੱਲਾ ਲਿਆ।
ਨਾ ਨਹੀਂ, ਚਾਲੀ ਲੱਖ ਹੁਣ ਤਾਂ ਭਾਈ ਲਿਆਗਾ, ਫੇਰ ਜੇ ਊਂ ਤੰਗ ਕਰਦਾ ਉਹ ਊਂ ਤੰਗ ਕਰਦਾ, ਹੁਣ ਫੇਰ ਤੁਸੀਂ ਊਂ ਤੰਗ ਕਰਦੇ ਹੋ ਹੋਗੇ, ਨਾਲੇ ਰਿਸ਼ਤੇਦਾਰਾਂ ਨੂੰ ਤੰਗ ਕਰਦੇ ਹੋਗੇ।
ਹਾਂ ਨਹੀਂ ਨਹੀਂ ਰਿਸ਼ਤੇਦਾਰਾਂ ਤਾਂ ਐਂ ਤੰਗ ਕਰਦੇ ਆ। ਅਠੱਤੀ ਲੱਖ ਰੁਪਈਆ, ਸਾਢੇ ਅਠੱਤੀ ਖਣੀ ਸਾਢੇ ਸੈਂਤੀ ਸੀ ਸਾਡੇ ਘਰੇ, ਤੇ ਲੱਖ ਲੱਖ ਵੰਗਾ ਲਿਆਂਗਾ ਦੋਨੇ ਆਪਦੇ ਪੇਕਿਆਂ ਤੋਂ। ਹੁਣ ਪੰਜਾਹ ਘੱਟ ਗਿਆ, ਚਾਲੀ ਹਜ਼ਾਰ ਦਾ ਸੌਦਾ ਹੋਇਆ ਸਾਡਾ, ਚਾਲੀ ਲੱਖ ਦਾ।
ਨਹੀਂ ਤੂੰ ਤਾਂ ਫਿਰ ਮੰਗਤੇ ਨਾ ਮੰਗਤਿਆਂ ਨਾਲ ਵੀ ਭੈੜੇ ਹੋ ਗਏ, ਕਦੇ ਰਿਸ਼ਤੇਦਾਰ ਤੋਂ ਮੰਗ ਮੰਗ ਬਾਹਰ ਲਈ ਜਾਂਦੇ ਹੋ, ਨਾ ਲੈਂਦੇ।
ਨਹੀਂ ਅਸੀਂ ਤਾਂ ਫਿਰ ਆਏ ਆਂ ਵੀ ਜੇ ਹੁਣ ਮੈਂ ਲਈ ਗਈ ਪੰਜਾਹ ਹਜ਼ਾਰ ਰੁਪਈਆ ਤਾਂ ਮੂਹਰਲੀ ਫਸਲ 'ਚ ਤੁਹਾਡਾ ਤਾਂ ਦੇ ਦਿਆਂਗੇ, ਬੁੰਗਾ ਬੁੰਗਾ ਆਪੇ ਆਪਦੇ ਮਾਰੋ ਮੋੜ ਦੀਆਂ ਫਿਰਨਾ।
ਨੀ ਭੈਣੇ ਹੁਣ ਪੰਜਾਹ ਕਿੱਥੇ ਆ? ਹੁਣ ਤਾਂ ਪੰਜਾਹ ਰੁਪਈਏ ਨਹੀਂ ਹੁੰਦੇ ਯਾਰ, ਰੁੱਤ ਚ ਤਾਂ ਪੰਜਾਹ ਕਿੱਥੇ ਹੁੰਦੇ ਨੇ?
ਫਿਰ ਭੈਣੇ ਹੁਣ ਮੈਨੂੰ ਤਾਂ ਭੇਜਿਆ ਉਹਨਾਂ ਨੇ ਵੀ ਲਿਆ ਪੈਸੇ ਜਾ ਕੇ, ਹੁਣ ਮੈਂ ਤਾਂ ਫਿਰ ਉਹੀ ਗੱਲ ਆ ਗਈ ਆਖੇ ਤੋਂ।
ਆ ਸਾਡੇ ਕੀ ਹੁਣ ਅੰਦਰ ਡੱਬੇ ਪੈਣੇ ਵੀ ਤੈਨੂੰ ਜੱਕਦੇ ਨੇ ਕੱਢ ਕੇ ਫੜਾ ਦਈਏ ਵੀ ਲੈ ਲੈ ਜਾ ਗੁੱਟੀ ਪੰਜਾਹ ਹਜ਼ਾਰ ਦੀ।
ਨਹੀਂ ਆਏ ਪੰਜਾਹ ਹਜ਼ਾਰ ਨਾਲ ਤਾਂ ਨਹੀਂ ਮਾਰੀ ਮਰਦੀ, ਆੜਤੀਆਂ ਦੇ ਹੱਥ ਚੱਲਦਾ ਸੋਡਾ, ਮੁੰਡੇ ਕਮਾਈਆਂ ਕਰਦੇ ਐ।
ਨੀ ਭੈਣੇ ਆਰਤੀਆ ਵੀ ਉਸ ਗੱਲ ਵਾਂਗੂ ਪਹਿਲਾਂ ਦੋ ਚਾਰ ਦਿਨ ਆਖਣਾ ਪੈਂਦਾ, ਫੇਰ ਆਰਤੀਆ ਕਿਤੇ ਬਣਾ ਕੇ ਦਿੰਦਾ ਗਾ।
ਫਿਰ ਮੈਂ ਤਾਂ ਹਜੇ ਕਹਿ ਨਹੀਂ ਆਈ ਆ, ਭਾਵੇਂ ਪੰਜ ਚਾਰ ਦਿਨਾਂ ਦੇ ਸਾਨੂੰ ਤਾਂ ਹਜੇ ਦੀ ਰਜਿਸਟਰੀ ਕਰਾਉਣੀ ਆ, ਵੀਹ ਦਿਨ ਪਏ ਐ।
ਹਜੇ ਦੇਖ ਭਾਈ ਸੁਖਣਾ ਮੇਰੇ ਵੀ ਨੂੰਹ ਆ ਮੂਹਰੇ, ਮੇਰੇ ਵੀ ਪੁੱਤ ਆ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ, ਹੋ ਠੀਕ ਐ?
ਕੀ ਗੱਲ ਹੋ ਗਈ, ਬਾਹਲੀ ਉੱਚੀ ਉੱਚੀ ਜਿਹੀ ਬੋਲੀ ਜਾਂਦੀ ਹੋ ਬੇਬੇ?
ਨੀ ਭੈਣੇ ਉੱਚੀ ਤਾਂ ਕੀ ਬੋਲਦੀਆਂ ਐ?
ਹੈਂ, ਕੀ?
ਐਂ ਗੱਲ ਸੀ ਹਰਪ੍ਰੀਤ, ਇਹ ਆਦੀ ਵੀ ਕਿਵੇਂ ਮੀਂਹ ਪੈਂਦੇ ਚਾਈ, ਮੈਂ ਕਿਹਾ ਕੰਮ ਸੀ ਮੈਨੂੰ ਆਉਣਾ ਪੈ ਗਿਆ, ਊਂ ਤਾਂ ਖਣੀ ਸਵੇਰੇ ਆ ਜਾਂਦੀ। ਸਾਡੇ ਮੁੰਡਿਆਂ ਨੇ ਬਾਣ ਲੈ ਲਿਆ, ਕਿੱਲਾ ਸੀ ਕਿਸੇ ਦਾ ਵਿਚਾਲੇ ਬਾਣ ਦੇ, ਸਾਡੇ ਬਾਣ ਦੇ ਵਿਚਾਲੇ।
ਹਾਂ, ਅੱਛਾ
ਉਹ ਆਦੀ ਵੀ ਬੇਬੇ ਜੇ ਕਿਸੇ ਨੇ ਹੋਰ ਲੈ ਲਿਆ ਅਗਲਾ ਤੰਗ ਕਰੂਗਾ, ਤੇ ਸਾਢੇ ਸੈਂਤੀ ਲੱਖ ਤਾਂ ਸਾਡੇ ਘਰੇ ਪਿਆ ਸੀਗਾ ਸਾਡਾ ਪਹਿਲਾਂ ਦਾ ਇਕੱਠਾ ਕਰਿਆ, ਤੇ ਦੋ ਲੱਖ ਲਿਆਂਗਾ ਦੋਨੇ ਬਹੂਆਂ ਇੱਕ ਇੱਕ ਲੱਖ ਆਪਦੇ ਪੇਕੇ, ਹੁਣ ਪੰਜਾਹ ਹਜ਼ਾਰ ਰੁਪਇਆ ਘੱਟ ਦੋ।
ਅੱਛਾ।
ਆਂਹਦੀ ਬੇਬੇ ਤੂੰ ਵਗ ਜਾ ਨਾਨਕੀ ਤੂੰ ਲਿਆ, ਪੰਜਾਹ ਹਜ਼ਾਰ ਲੈਣ ਆਈ ਆ।
ਪੰਜਾਹ ਲੈ ਤਾਂ ਪੰਜਾਹ ਹਜ਼ਾਰ ਲੈਣ ਆਈ ਆ, ਆ ਵੇਖ ਲਈ ਫਿਰਦੀ ਆ ਪਰਸ ਵੀ ਇਹਦੇ ਵਿੱਚ ਪਾ ਕੇ ਲਿਆਉਂਗੀ, ਮੁੰਡਿਆਂ ਨੇ ਫੜਾਤਾ।
ਮੈਂ ਤਾਂ ਸੁਨੇਹਾ ਲਾਉਣ ਆਈ ਆ, ਹਾਲੇ ਰਜਿਸਟਰੀ ਸਾਡੇ ਪਏ ਆ ਵੀਹ ਦਿਨ ਕਰਾਉਣ ਦੇ, ਵੀ ਪੰਜ ਚਾਰ ਦਿਨਾਂ ਦੇ ਸਾਨੂੰ ਜੀ ਅੱਜ ਨਹੀਂ ਤਾਂ।
ਦੇਖ ਭੂਆ, ਰਾਇ ਕਰਕੇ ਤਾਂ ਦੱਸ ਦਿਆਂਗੇ।
ਹਾਂ।
ਹੁਣ ਐ ਇੱਕੇ ਲਗਤ ਤਾਂ ਨਹੀਂ, ਜਿਵੇਂ ਕਹਿੰਦੇ ਨੇ ਤਲਵਾਰ ਤੇ ਮੁੱਕੀ ਵੱਜਦੀ ਐ, ਹੁਣ ਹੱਥ 'ਚ ਤਾਂ ਇਹ ਨਹੀਂ ਪੰਜਾਹ ਹਜ਼ਾਰ ਰੁਪਇਆ।
ਨਾ ਮੈਂ ਤਾਂ ਨਹੀਂ ਆਦੀ ਵੀ ਮੈਨੂੰ ਅੱਜੇ ਤੋਰ ਦਿਓ, ਕੋਈ ਨਹੀਂ ਪੰਜ ਦਸ ਦਿਨਾਂ ਨੂੰ ਦੇ ਦਿਓ, ਹਾਂ ਤਾਂ ਭਰੋ ਵੀ ਦੇ ਦਿਆਂਗੇ।
ਚਲ ਕੋਈ ਨਹੀਂ ਬੇਬੇ, ਆਪਾਂ ਰਾਇ ਕਰਾਂਗੇ ਘਰੇ, ਰਾਇ ਕਰਕੇ ਦੱਸ ਦਿਆਂਗੇ, ਭੂਆ ਨੂੰ ਫੋਨ ਲਾ ਦਿਆਂਗੇ।
ਰਾਏ ਤਾਂ ਪੁੱਤ ਹੁਣ ਰਹੀ ਹੈਗੀ, ਹੁਣ ਇੰਨਾ ਉਹੀ ਗੱਲ ਮੰਗੂ ਆਪਣੇ ਵੀ ਕਬੀਲਦਾਰੀ ਆ, ਆਪਾਂ ਤਾਂ ਆਪ ਪਰ ਦੋ ਕਿੱਲੇ ਲਾਏ ਹੋਏ ਨੇ।
ਨਹੀਂ ਅਸੀਂ ਤਾਂ ਮੂਹਰਲੀ ਫਸਲ 'ਚ ਹੀ ਲੈ ਦੇ ਦਿਆਂਗੇ ਤੁਹਾਡੇ ਤਾਂ, ਬਹੂਆਂ ਆਪੇ ਆਪਦੇ ਪੇਕਿਆਂ ਨੂੰ ਕਦੋਂ ਦੇਣ ਨਾ ਦੇਣ। ਮੈਂ ਤਾਂ ਆਖਿਆ ਵੀ ਮੈਂ ਤਾਂ ਭਾਈ ਆਪਦੇ ਦੇਵਾਂਗੀ।
ਨਹੀਂ ਅਸੀਂ ਤਾਂ ਨਹੀਂ ਛਿੰਦਰੇ, ਮੇਰੀ ਸੁਣ ਲੈ ਗੱਲ, ਅਸੀਂ ਤਾਂ ਨਾ ਮਾਂ ਭਰਾ ਦੋ ਕਿੱਲੇ ਲਾਏ ਸੀ, ਅਸੀਂ ਤਾਂ ਕਿਸੇ ਨੂੰ ਸਵਾਲ ਨਹੀਂ ਪਾਇਆ, ਅਸੀਂ ਤਾਂ ਆਪਦੇ ਆਪ ਹੀ ਸਿ- ਸਿਰ ਗੁੰਦਣਾ ਗੁੰਦਿਆਗਾ।
ਹਾਂ ਹੂੰ। ਨਹੀਂ ਭੈਣੇ ਫਿਰ ਦੋ ਢਾਈ ਲੱਖ ਹੀ ਘਟੇਗਾ, ਅਸੀਂ ਵੀ ਆਪਦਾ ਗੁੰਦੀ ਬੈਠੇ ਸਿਰ ਤਾਂ।
ਚਲ ਕੋਈ ਨਹੀਂ ਬੇਬੇ, ਫਿਰ ਕੁੜੀਆਂ ਹੋਰ ਕਿੱਥੇ ਜਾਣ, ਜਦੋਂ ਇਹਦੀਆਂ ਨੂੰਹਾਂ ਲੈ ਆਈਆਂ, ਨੂੰਹਾਂ ਮਿਹਣੇ ਮਾਰਦੀਆਂ ਹੋਣਗੀਆਂ।
ਹਾਂ ਤੇ ਹੋਰ ਵਾਲੀਆਂ ਤੈਨੂੰ ਅਸੀਂ ਤਾਂ ਲੱਖ ਲੱਖ ਲਿਆਂਗਾ, ਤੈਨੂੰ ਤਾਂ ਪੰਜਾਹ ਹੀ ਆਖਿਆ।
ਹਾਂ ਵੀ ਤੈਨੂੰ ਪੰਜਾਹ ਵੀ ਨਹੀਂ ਦਿੰਦੇ ਤੇਰੇ ਪੇਕੇ, ਤੇ ਫਿਰ ਹੁਣ ਜੇ ਹੁਣ ਆਪਾਂ ਭੂਆ ਨੂੰ ਜਵਾਬ ਦੇਤਾ ਤੇ ਆਪਾਂ ਭੂਆ ਕੋਲੇ ਕਿਹੜੇ ਮੂੰਹ ਜਾਵਾਂਗੇ, ਫਿਰ ਆਪਣੀ ਬੇਇੱਜ਼ਤੀ ਹੋ ਜੂ।
ਹਾਂ ਵੀ ਉਹ ਤੂੰ ਪੇਕਿਆਂ ਵਾਲੀ ਬਣੀ ਫਿਰਦੀ ਐ।
ਚੱਲ ਭਾਈ ਫਿਰ ਇੱਕ ਪਾਸੇ ਵੇਚੀ ਦਾ ਸਮਝ ਲਾ, ਇੱਕ ਪਾਸੇ ਫਿਰ ਪੈਸੇ ਦੇ ਦੇ, ਫਿਰ ਦੂਜੇ ਪਾਸੇ ਝੁੱਗਾ ਲਟਾ ਲਾ।
ਤੇ ਫਿਰ ਬੇਬੇ ਕੋਈ ਨਹੀਂ, ਕਰ ਲਾਂਗੇ ਰਾਏ, ਇਹਦੇ ਪ- ਭੂਆ ਤੇਰੇ ਭਤੀਜੇ ਨੂੰ ਆ ਜਾਣ ਦੇ, ਉਹਦੇ ਨਾਲ ਮੈਂ ਆਪੇ ਰਾਏ ਕਰੂੰਗੀ।
ਹਾਂ
ਬੇਬੇ ਦਾ ਤਾਂ ਹੁਣ ਤੈਨੂੰ ਪਤਾ ਹੀ ਹੈ, ਦਿਮਾਗ ਵੱਡਾ ਹੋ ਰਿਹਾ।
ਫਿਰ ਬਿੱਲੋ ਮੈਂ ਤਾਂ ਹੁਣ ਮੁੜੂੰਗੀ, ਮੈਂ ਰਹਿੰਦੀ ਰੁੰਦੀ ਰਿਹਾ ਨਹੀਂ ਮੈਥੋਂ ਜਾਂਦਾ।
ਦੇਖ ਭੂਆ, ਤੂੰ ਜਮਾ ਨਾ ਰਹਿ, ਜਦੋਂ ਤੈਨੂੰ ਮੈਂ ਹਾਮੀ ਭਰਤੀ ਵੀ ਤੈਨੂੰ ਪੰਜਾਹ ਹਜ਼ਾਰ ਰੁਪਿਆ ਤੇਰੇ ਘਰੇ ਪਹੁੰਚਾ ਦਿਆਂਗੇ ਬਸ।
ਹਾਂ ਹੂੰ।
ਫਿਰ ਭਾਈ ਆਦੇ ਪੇਕਿਆਂ ਤੋਂ ਲਿਆ ਕੇ ਦੇ ਦੀ, ਜੇ ਨਾ ਆਪਣੇ ਆੜਤੀਏ ਨੇ ਦਿੱਤਾ, ਮੈਂ ਦੱਸਾਂ ਗੱਲ।
ਮੇਰੀ ਗੱਲ ਸੁਣ ਹਰਪ੍ਰੀਤ, ਜੇ ਤਾਂ ਚੱਲ ਪੁੱਤ ਤੁਸੀਂ ਦੇ ਦਿਓਗੇ ਤੁਹਾਡੀ ਸ਼ਾਬਾਸ਼ ਏ, ਪੈਸੇ ਤੁਹਾਡੇ ਰਹਿੰਦੇ ਨਹੀਂ ਮੈਂ ਮੋੜ ਦੂੰਗੀ, ਠੀਕ ਹੈ ਨਾ, ਜਦੋਂ ਮੈਂ ਤੇਰੇ ਨਾਲ ਜਵਾਨ ਕਰ ਲਈ ਹਨਾ।
ਹਾਂ ਹਾਂ ਭੂਆ।
ਤੇ ਜੇ ਭਾਈ ਤੇਰੀ ਬੇਬੇ ਆਪਦੀਆਂ ਗੱਲਾਂ ਕਰਦੀ ਐ ਵੀ ਤੇਰੇ ਪੇਕਾ ਉਹਨਾਂ ਦੇ ਐਂ ਕਰ ਲੈ, ਫਿਰ ਇਹਨੂੰ ਐਂ ਦੇਖ ਲਾ ਵੀ ਮੈਂ ਦੂਜੇ ਲੋਟ ਲਈ ਜੂ, ਫਿਰ ਹੋਰ ਹਿਸਾਬ ਵਰਤ ਨੂੰ।
ਦੂਜੇ ਲੋਟ ਵੀ ਲੜਾਈ ਨਾਲ ਲੈ ਜਾਏਂਗੀ ਹੈਂ?
ਹਾਂ ਨਾ ਲੜਾਈ ਨਹੀਂ ਕਰਦੀ, ਮੈਨੂੰ ਤਾਂ ਤੂੰ ਆਪਦੇ ਘਰੇ ਫੜਾ ਕੇ ਆਵੀਂ ਉੱਥੇ ਬੈਠੀ ਨੂੰ।
ਉਹ ਆਪਦੇ ਘਰੇ ਤਾਂ ਮੈਂ ਕੋਈ ਨਹੀਂ ਫੜਾਉਣ ਜਾਂਦੀ, ਐਂ ਕੀ ਦੱਸ ਹੁਣ ਮੇਰੇ ਹੱਥ
ਜਦੋਂ ਨਾ
ਚੱਲ
'ਚ ਫੜੇ ਆ।
ਤਰੀਕਾ ਨਾ ਤਰੀਕਾ ਹੀ ਪੁੱਤ ਇਹੋ ਜਿਹਾ ਵਰਤੂੰਗੀ, ਇਹ ਤਾਂ ਸਾਡੇ ਘਰੇ ਫੜਾ ਕੇ ਆਊ।
ਕੋਈ ਨੀ ਭੂਆ, ਚੱਲ ਨਹੀਂ ਭੂਆ ਤੂੰ ਕੋਈ ਭੂਆ ਤੂੰ ਕੋਈ ਤਰੀਕਾ ਨਾ ਵਰਤ, ਜਦੋਂ ਤੈਨੂੰ ਮੈਂ ਕਹਿਤਾ ਵੀ ਦੇਣਾ ਅਸੀਂ ਐ।
ਹੂੰ ਹਾਂ
ਹੁਣ ਮੇਰੀ ਬੇਬੇ ਦਾ ਉਹੀ ਗੱਲ ਆ, ਪਹਿਲਾਂ ਵਾਲਾ ਦਿਮਾਗ ਨਹੀਂ ਰਿਹਾ, ਇਹ ਦਵਾਈ ਦਵਾਈ ਖਾਂਦੀ ਐ, ਇਹ ਦਿਮਾਗ ਹੋਰ ਹੋਇਆ ਪਿਆ ਹੈ।
ਚੱਲ ਫਿਰ ਹਰਪ੍ਰੀਤ ਮੈਂ ਪੁੱਤ ਤੇਰੇ ਤੇ ਛੱਡੀ ਗੱਲ ਹੈਂ, ਤੇ ਦਸ ਦਿਨਾਂ ਨੂੰ ਮੈਨੂੰ ਪੈਸੇ ਦੇ ਦੇ ਚੰਗਾ।
ਚੰਗਾ ਭੂਆ। ਨਾ ਭੂਆ, ਮੇਰੇ ਤੇ ਛੱਡ ਦੇ, ਪੈਸੇ ਤੈਨੂੰ ਅਸੀਂ ਦੇਣੇ ਐ, ਦਸ ਦਿਨਾਂ ਨੂੰ ਤੇਰੇ ਘਰੇ ਪਹੁੰਚਾ ਦਿਆਂਗੇ ਭੂਆ।
ਹਾਂ ਜਿਹੜੀ ਮੂਹਰੇ ਫਸਲ ਆਊਗੀ ਉਸੇ ਫਸਲ ਚੋਂ ਮੈਂ ਤੇਰਾ ਪੰਜਾਹ ਹਜ਼ਾਰ ਰੁਪਏ ਤੈਨੂੰ ਫੜਾ ਕੇ ਜਾਊਂ।
ਹਾਂ ਚੱਲ ਕੋਈ ਨਹੀਂ ਭੂਆ।
ਨਹੀਂ ਫਿਰ ਉਹੀ ਪੰਜਾਹ ਹਜ਼ਾਰ ਤੁਸੀਂ ਛਿੰਦਰੇ ਹੁਣ ਆੜਤੀਏ ਤੋਂ ਫੜ ਲਓ, ਉਹੀ ਫਸਲ ਵੇਚ ਦਿਓ, ਬਸ ਪੰਜਾਹ ਸਾਨੂੰ ਮੋੜੋਗੇ।
ਆੜ੍ਹਤ ਦੇ ਭੈਣੇ, ਆੜ੍ਹਤ ਦੇ ਸਾਡੇ ਸਾਹਿਬ
ਬੇਬੇ ਮੂੰਹ ਬੰਦ ਰੱਖ ਲਿਆ ਕਰ, ਬਿੰਦ ਝੱਟ ਬਹਿ ਜਾ ਕਰ ਚੁੱਪ ਕਰਕੇ।
ਆੜ੍ਹਤ ਦੇ ਹਿਸਾਬ ਕਿਤਾਬ ਹੋਰ ਹੁੰਦਾ ਹੈ।
ਚੰਗਾ ਭਾਈ ਫੜਾ ਦੇ, ਕਿੱਥੇ ਹੈਗੇ ਆ, ਫੜਾ ਦੇ ਇਹਨੂੰ ਚੱਕ ਕੇ।
ਕੋਈ ਨਹੀਂ ਭਮਾ, ਮੈਂ ਦੇ ਪੇਕਿਆਂ ਤੋਂ ਲਿਆ ਕੇ ਦੇਵਾਂ ਭੂਆ ਨੂੰ ਤਾਂ ਮੈਂ ਦੇਊਂਗੀ, ਨਾ ਮਰਿਆ ਕਰ ਤੂੰ।
ਚੰਗਾ ਚੰਗਾ ਦੇ ਦੀ ਭਾਈ, ਚੰਗਾ ਲੱਖ।
ਚੱਲ ਆ ਜਾ ਭੂਆ, ਤੈਨੂੰ ਤੋਰ ਕੇ ਆਵਾਂ।
ਚੱਲ ਨੀ ਭੈਣੇ ਇਹ ਤਾਂ ਇਹੋ ਜਿਹਾ ਕੁਛ ਹੀ ਕਰਦੀ ਹੈ, ਚੱਲ ਜਿਉਂਦੀ ਰਹਿ, ਮਹਾਰਾਜ ਤੇਰੀ ਵੱਡੀ ਉਮਰ ਕਰੇ।
ਭੂਆ ਇਹਨੂੰ ਤਾਂ ਐ ਮੈਨੂੰ ਪਤਾ ਹੈ, ਉਹੀ ਗੱਲ, ਇਹਨੂੰ ਤਾਂ ਐ ਵੀ ਕਿਸੇ ਨੂੰ ਪੰਜੀ ਦੇਣੀ ਨਾ ਹੋਵੇ, ਲੈ ਆਈਏ।
ਹਾਂ ਹੂੰ ਚੱਲ ਵਧੀਆ ਹੋ ਗਿਆ ਤੂੰ ਮੇਰੀ ਲੱਜਾ ਰੱਖਦੀ, ਮੈਂ ਘਰੇ ਵੜਦੀ ਸੌਖੀ ਹੋ ਜੂ।
ਦੇਖ ਭੂਆ, ਤੇਰੀਆਂ ਨੂੰਹਾਂ ਦੀਆਂ ਮਾਰੀ ਨੇ ਮੈਂ ਸਭ ਕੁਝ ਕੀਤਾ ਹੈ, ਤੇਰੀਆਂ ਨੂੰਹਾਂ ਕੱਲ ਨੂੰ ਤੈਨੂੰ ਮਿਹਣੇ ਦੇਣਗੀਆਂ ਵੀ ਪੇਕੀ ਗਈ ਸੀ ਖਾਲੀ ਆ ਗਈ।
ਹਾਂ ਆਹੋ ਬਸ ਹਾਂ ਰੱਖਦੀ, ਬਸ ਮੇਰਾ ਤਾਂ ਆਹੀ ਰੱਖਦੀ ਇੰਨੀ ਗੱਲ ਅੱਜ।
ਹਾਂ ਵੱਡੇ ਬੰਦੇ ਦਾ ਜਿਵੇਂ ਕਹਿੰਦੇ ਨਾ ਮਾਨਤਾ ਨਹੀਂ ਹੁੰਦਾ। ਦੇਖ ਭੂਆ ਕੋਈ ਗੱਲ ਨਹੀਂ, ਮੋੜਨੇ ਨਾ ਮੋੜਨੇ ਉਹ ਤੇਰੇ ਭਤੀਜੇ ਨਾਲ,
ਨਾ ਨਾ ਮੂਹਰਲੀ ਫਸਲ 'ਚ ਮੁੜ ਕੇ ਜਾਊਂ, ਮੈਂ ਜਮਾਂ ਨਹੀਂ ਰੱਖਦੀ।
ਤੇਰੇ ਭਤੀਜੇ ਨੂੰ ਭੇਜ ਦੂੰ ਭੂਆ ਮੈਂ।
ਠੀਕ ਆ, ਉਹਨੂੰ ਫੜਾ ਦੀ।
ਚੰਗਾ ਭੂਆ, ਚੰਗਾ ਚੰਗਾ ਭੂਆ।
ਚੰਗਾ ਚੰਗਾ ਚੰਗਾ।
ਨਹੀਂ ਹੁਣ ਦੇਖ ਤੋਰਨ ਗਈ ਆ ਛੇਤੀ ਉਹਨੂੰ, ਪਰ ਤੂੰ ਵਗ ਜਾਣ ਦੇ ਤਾਂ ਪੈਸਿਆਂ ਨੂੰ ਆ ਫਿਰਦੀ ਹੈਗੀ। ਨਹੀਂ ਹਰਪ੍ਰੀਤ, ਤੂੰ ਵੀ ਜਮਾਂ ਹੀ ਕਾਮਲੀ ਹੈਗੀ ਭਾਈ।
ਤੂੰ ਸਿਆਣੀ ਐ ਬੇਬੇ।
ਛੰਡ ਮੈਂ ਆਪੇ ਕਦੋਂ ਮੈਂ ਜਵਾਬ ਦੇਈ ਜਾਨੀ ਆ, ਤੂੰ ਨਾ ਮੇਰੇ ਮਗਰ ਜਵਾਬ ਦੇ ਦੇ, ਤੈਨੂੰ ਤਾਂ ਦੇਣੀ ਸੌਖਾ ਸੀ ਜਵਾਬ, ਕਦੋਂ ਮੈਂ ਜਵਾਬ ਦੇਤਾ ਮੁੱਢ ਨੇ।
ਭੂਆ ਤੈਨੂੰ ਪਤਾ ਕਿੱਥੋਂ ਬੋਲਦੀ ਸੀ?
ਕਿੱਥੋਂ ਬੋਲਦੀ ਸੀ?
ਭੂਆ ਨੇ ਤੈਨੂੰ ਕਹਿ ਨਹੀਂ ਦਿੱਤਾ ਸੀ ਵੀ ਦੇਖ ਲੈ ਫਿਰ ਜਿਵੇਂ ਅਹ ਜਿਵੇਂ ਤੂੰ ਚੱਲੇਂਗੀ ਉਵੇਂ ਮੈਂ ਚੱਲ ਪੂੰ, ਲੈ ਤਾਂ ਜਾਊਂ ਪੈਸੇ, ਟੇਢੇ ਢੰਗ ਨਾਲ ਲੈ ਜੂ।
ਪਰ ਟੇਢੇ ਢੰਗ ਨਾਲ ਕਿਵੇਂ ਲੈ ਜੂਗੀ ਪੈਸੇ? ਹਾਂ ਦੱਸ ਕੀ ਉਹ ਕਿਵੇਂ ਮੱਲੋ ਮੱਲੀ ਲੈ ਜੂਗੀ ਆਪਾਂ ਤੋਂ?
ਬੇਬੇ ਤੂੰ ਕਮਲੀ ਕਿਉਂ ਐ ਜਮਾਂ? ਤੂੰ ਕਮਲੀਆਂ ਕੋ ਮਾਰਦੀ ਐ? ਮੈਨੂੰ ਕਹਿਣਾ ਪਿਆ ਵੀ ਭਾਈ ਮੇਰੇ ਬੇਬੇ ਦਾ ਤਾਂ ਹੁਣ ਦਿਮਾਗ ਨਹੀਂ, ਸਾਰਾ ਕੁਝ ਉਹੀ ਗੱਲ ਤੇਰੀ ਮਾਰੀ ਨੇ ਕਰਿਆ, ਜ਼ਮੀਨ ਦੀ ਮਾਰੀ ਨੇ ਕਰਿਆ। ਭੂਆ ਜ਼ਮੀਨ ਦਾ ਹਿੱਸਾ ਕਹਿੰਦੀ ਸੀ।
ਨਹੀਂ ਜ਼ਮੀਨ ਉਹਦੇ ਕਿਹੜੇ ਨਾਲ ਡਾਹਲ ਨੇ ਹਰਪ੍ਰੀਤ, ਕਿਉਂ ਉਹਦੀਆਂ ਗੱਲਾਂ ਚ ਆਉਣੀ ਹੁੰਨੀ ਹੈਗੀ? ਕੀ ਤੇਰੇ ਸਿਰ ਚ ਪਾ ਗਈ ਉੱਥੇ ਖੜ ਕੇ ਗੱਲਾਂ ਕਰਕੇ?
ਤੈਨੂੰ ਨਹੀਂ ਪਤਾ ਫਿਰ ਜ਼ਮੀਨ ਦਾ, ਜਿਹੜੀ ਦਾ ਮੈਨੂੰ ਪਤਾ ਹੈ, ਜਿਹੜੀ ਭੂਆ ਦੇ ਨਾਂ ਬੋਲਦੀ ਐ।
ਨਹੀਂ ਤੂੰ ਪਟਵਾਰੀ ਕੋਲੇ ਹਰਪ੍ਰੀਤ ਜਾ ਕੇ ਪੁੱਛ ਕੇ ਆਈ ਮੈਂ ਜ਼ਮੀਨ ਭੂਆ ਦੇ ਨਾਂ ਆਏਗੀ।
ਤੇਰੇ ਕੋਲੇ ਅਸੀਂ ਗੱਲ ਨਹੀਂ ਕਰੀ ਵੀ ਭੂਆ ਦੇ ਨਾਂ ਜ਼ਮੀਨ ਬੋਲਦੀ ਐ, ਪਤਾ ਕਰਕੇ ਆਏ ਸੀ ਉਹ ਪਟਵਾਰੀ ਕੋਲੇ ਜਾ ਕੇ।
ਇੰਨੀ ਕਿੰਨੀ ਕੁ ਬੋਲਦੀ ਐ?
ਭੂਆ ਦੇ ਨਾਂ ਦਾ ਡੂਢ ਕਿੱਲਾ ਬਾਹਣ ਦਾ ਬੋਲਦਾ ਹੈ, ਦੇਖ ਲੈ ਫਿਰ।
ਨਹੀਂ ਵਾਹ, ਨਹੀਂ ਵਾਹ ਕਰੂ ਇੰਨੇ ਦੀ ਜ਼ਮੀਨ ਆ ਭੂਆ ਦੇ ਨਾਂ।
ਹਾਂ ਹਾਂ
ਨਹੀਂ ਫੇਰ ਤਾਂ ਹਰਪ੍ਰੀਤ ਤੇ ਕੁਛ ਨਹੀਂ ਹੁੰਦਾ, ਮੈਂ ਤਾਂ ਕਹੀ ਨਹੀਂ ਆ ਭਮਾ ਕਿੱਥੇ ਪੰਜਾਹ ਮੰਗਦੀ ਆ, ਭਮਾ ਦੀ ਲੱਖ ਦੇ ਦੇ।
ਦੇਖ ਉਦੋਂ ਪੰਜਾਹ ਹਜ਼ਾਰ ਨੂੰ ਹਾਮੀ ਨਹੀਂ ਭਰੀ, ਹੁਣ ਤੂੰ ਲੱਖ ਕਹੀ ਜਾਂਦੀ ਐ। ਮੈਂ ਤਾਂ ਭੂਆ ਨੂੰ ਮਸਾਂ ਟਕਿਆ ਐ ਕਿਹਾ ਵੀ ਕੋਈ ਨਹੀਂ ਭੂਆ, ਭਾਵੇਂ ਮੈਂ ਆਪਦੇ ਪੇਕਿਆਂ ਤੋਂ ਲਿਆ ਕੇ ਦੇਵਾਂ। ਹਜੇ ਕਿਹੜਾ ਭੂਆ ਬਾਗੀ, ਉਹ ਬੈਠੀ ਆ ਉੱਥੇ।
ਹਾਂ ਨਹੀਂ ਸੁਣਨਾ ਜਾਵੇ ਆਪਣਾ ਬੋਲ ਹਨਾ, ਕਿਤੇ ਗੱਲਾਂ ਕਰ ਦਿੰਗਾ ਨਾ।
ਹਾਂ, ਉਹ ਬਰਾਂਡੇ 'ਚ ਬਹਿ ਗਈ, ਕਹਿੰਦੀ ਮੈਂ ਤਾਂ ਮੁੰਡੇ ਨੂੰ ਉਡੀਕ ਕੇ ਜਾਊਂਗੀ, ਕਹਿੰਦੀ ਕੀ ਪਤਾ ਤੇਰੀ ਸੱਸ ਤੈਨੂੰ ਮਕਰਾ ਦੇ, ਕਹਿੰਦੀ ਮੈਂ ਤਾਂ ਗੱਲ ਕਰਕੇ ਜਾਊਂਗੀ।
ਪੱਕੀ ਗੱਲ ਕਰਕੇ ਜਾਊ ਜਾਂ ਮੈਂ ਤਾਂ ਪੈਸਿਆਂ ਦੀ ਵੀ ਦਿੰਦੇ ਆ ਕਿ ਨਾ ਦਿੰਦੇ ਆ, ਵੀ ਮੁੰਡਾ ਕੀ ਬੋਲਦਾ।
ਹਾਂ ਆਹੋ, ਮੈਂ ਤਾਂ ਭਾਈ ਵੜਿਆ ਕੇ ਛੱਡ ਕੇ ਵੀ ਆਉਂਦੀ ਸੀ ਵੀ ਚੱਲ ਭੂਆ ਤੈਨੂੰ ਤੋਰਿਆ ਨਹੀਂ ਉੱਥੋਂ ਤੱਕਰ, ਤੇ ਕਹਿੰਦੀ ਨਾ ਭਾਈ, ਮੈਂ ਤਾਂ ਕਹਿੰਦੀ ਗੁਰਲਾਲ ਨਾਲ।
ਨਹੀਂ ਚੱਲ ਨਹੀਂ ਚੱਲ ਕੋਈ ਨਾ ਹਰਪ੍ਰੀਤ, ਨਾ ਤੇਰੇ ਪੇਕਾ ਤੋਂ ਲਿਆਉਣ ਦੀ ਲੋੜ ਆ, ਆਪਾਂ ਕਿਉਂ ਮੈਂ ਗਾਹਾਂ ਵਿਚਾਰਿਆਂ ਨੂੰ ਸਵਾਲ ਪਾਈਏ, ਤੰਗ ਕਰੀਏ, ਆਪਾਂ ਘਰੋਂ ਹੀ ਦੇਵਾਂਗੇ ਫੜ ਕੇ ਆੜਤੀਏ ਤੋਂ। ਤੇ ਉਹ ਤਾਂ ਦੇਖੋ ਹੁਣ ਲੱਖ ਰੁਪਈਏ ਦੀ ਕੀ ਗੱਲ, ਜੇ ਲੱਖ ਦੇ ਦਾਂਗੇ ਕਿ ਆਪਣੀ ਜਾਨ ਨਿਕਲਦੀ ਆ, ਉਹ ਤਾਂ ਲਾਲਚੀ ਬੰਦਾ ਕੋਲ ਬਾਹਾਂ ਤੋਂ ਲਈ ਜਾਂਦੇ ਨੇ, ਤੇ ਆਪਣਾ ਫਿਰ ਡੂਢ ਕਿੱਲਾ ਕਿੱਥੇ ਛੱਡਣਗੇ?
ਹੂੰ ਚਲ ਕੋਈ ਨਹੀਂ, ਮੈਂ ਕਰਦੀ ਆ ਭੂਆ ਨੂੰ ਨਾ ਚਾਹ ਦੀ ਘੁੱਟ ਕਰਕੇ ਦੇ ਦਿੰਦੀ ਆ ਉੱਥੇ, ਉਹਨੂੰ ਫੜਾ ਦੂੰਗੀ, ਆਪੇ ਫੜਾ ਆਊਗਾ। ਕਣੀਆਂ ਪਈ ਜਾਂਦੀਆਂ ਉੱਤੋਂ, ਐਂ ਆਖੂਗੀ ਬਗਾਨਿਆਂ ਵਾਂਗੂ ਬਿਠਾਤਾ ਮੈਨੂੰ।
ਨਹੀਂ ਕਦੋਂ ਆ ਗੱਲ ਤਾਂ ਪੱਕੀ ਹੋ ਗਈ, ਮੈਂ ਤਾਂ ਕਦੋਂ ਪੈਸੇ ਮੰਗ ਕੇ ਖੜ ਗਈ ਨਾ, ਘਬਰਾਹਟ ਹੋ ਕੇ ਖੜ ਗਿਆ, ਮੈਂ ਤਾਂ ਚਾਹ ਦਾ ਵੀ ਨਾ ਨਾਂ ਲਿਆ ਤੇ ਪਾਣੀ ਦਾ ਵੀ ਨਾ ਨਾਂ ਲਿਆ।
ਹਾਂ, ਤੂੰ ਤਾਂ ਇੱਥੇ ਹੀ ਬੈਠੀ ਰਹਿ, ਇੱਥੇ ਹੀ ਬੈਠੀ ਰਹਿ, ਭੂਆ ਦੇ ਕੋਲੇ ਵੀ ਨਾ ਜਾਈਂ, ਮੈਂ ਤੈਨੂੰ ਦੱਸਾਂ, ਦੇਖ ਕੇ ਫਿਰ ਤੈਨੂੰ ਗੁੱਸਾ ਖਾ ਜੂਗੀ।
ਨਾ ਨਾ ਮੈਂ ਨਹੀਂ ਜਾਂਦੀ।
ਹਾਂ, ਮੈਂ ਕਰਦੀ ਆ ਚਾਹ ਦੀ ਘੁੱਟ।
ਚੰਗਾ ਚੰਗਾ। ਨਹੀਂ ਚੱਲ ਵਧੀਆ ਰਹੇਗੀ, ਮੇਰਾ ਤਾਂ ਦਿਮਾਗ ਨੇ ਨਹੀਂ ਕੰਮ ਕਰਿਆ ਸੀ, ਇਹ ਤਾਂ ਫੇਰ ਵੀ ਸਿਆਣੀ ਰਹੇਗੀ। ਉਹ ਗੱਲ ਵੱਡੇ ਬੰਦੇ ਦਾ ਦਿਮਾਗ ਵੀ।
ਲੈ ਮੁੰਡੇ ਨੂੰ ਉਡੀਕ ਕੇ ਜਾਊਂਗੀ, ਬਹੂ ਨੇ ਤਾਂ ਹਾਂ ਫੜਾਤੀ, ਕੀ ਪਤਾ ਇਹਦੀ ਸੱਸ ਦੇਣ ਦੇਊਗੀ ਕਿ ਨਾ। ਹੁਣ ਮੁੰਡੇ ਤੋਂ ਹਾਮੀ ਭਰਾ ਕੇ ਫੇਰ ਜਾਊਂਗੀ, ਉਹਨਾਂ ਚਿਰ ਨਹੀਂ ਮੈਂ ਜਾਂਦੀ। ਆ ਜੇ ਕਿਧਰੋਂ ਆ ਆਉਂਦਾ ਹੈਗਾ।
ਮੱਥਾ ਟੇਕਦਾ ਭੂਆ।
ਜਿਉਂਦਾ ਰਹਿ, ਰੱਬ ਤੇਰੀ ਵੱਡੀ ਸਾਰੀ ਉਮਰ ਕਰੇ।
ਭੂਆ ਮੈਂ ਤਾਂ ਖੇਤ ਗਿਆ ਸੀ, ਮੀਂਹ ਵਾਲਾ ਤੀ ਸਾਡੇ ਪਿੰਡ ਤਾਂ।
ਅੱਛਾ ਇੱਥੇ ਹੀ ਪਈ ਜਾਂਦਾ ਵੇਲੋ, ਮੈਂ ਵੀ ਮੀਂਹ ਚ ਪੈਂਦੇ ਚ ਹੀ ਆਈ ਆਂ ਅੱਡੇ ਤੋਂ।
ਕਿਵੇਂ ਆਈ ਤੀ ਭੂਆ?
ਵੇ ਭਾਈ ਮੈਂ ਤਾਂ ਕੰਮ ਆਈ ਸੀਗੀ, ਨਹੀਂ ਸਵੇਰੇ ਆਈ ਨੀ, ਮੇਰਾ ਕਿਹੜਾ ਦਿਨ ਧਰਿਆ ਸੀ ਇੱਥੇ।
ਮੈਂ ਤਾਂ ਆਪ ਕਹਿੰਦੇ ਮੈਂ ਮੀਂਹ ਵਾਲਾ ਪਿੰਡ ਤੇ ਅੱਜ ਕਾਹਨੂੰ ਹੋਣਾ ਤੀ।
ਹੋਰ ਮੀਂਹ ਪੈਂਦੇ ਚ ਆਈ ਆਂ, ਮੈਂ ਤਾਂ ਮਸਾਂ ਮਖਾ ਡਿੱਗਣਾ ਪਾਵਾਂ, ਕੋਈ ਟੁੱਟ ਗਿਆ ਤਾਂ ਕਿਸੇ ਨੇ ਸਾਂਭਣਾ ਨਹੀਂ।
ਐਡਾ ਕੀ ਕੰਮ ਤੀ?
ਕੰਮ ਆਇਆ ਸੀਗਾ ਵਿਲੋ, ਸਾਡੇ ਮੁੰਡਿਆਂ ਨੇ ਲੈ ਲਈ ਜ਼ਮੀਨ
ਠੇਕੇ ਤੇ ਲਈ ਤੀ?
ਬਾਇ ਲਈ ਹੈ, ਬਾਇ ਜਿਹੜਾ ਸਾਡੇ ਵਿਚਾਲੇ ਕਿੱਲਾ, ਤੂੰ ਵੀਹ ਵਾਰ ਤਾਂ ਖੇਤ ਗਿਆਗਾ।
ਵਧਾਈਆਂ ਫਿਰ ਤਾਂ ਤੁਸੀਂ ਬੈ ਜ਼ਮੀਨ ਲੈ ਲਈ ਹੈ।
ਹਾਂ, ਮਹਾਰਾਜ ਸਭ ਨੂੰ ਵਧਾਵੇ। ਉਹ ਆਦੇ ਵੀ ਜੇ ਕਿਸੇ ਨੇ ਹੋਰ ਲੈ ਲਿਆ ਤਾਂ ਵਿੱਚ ਅੱਕ ਲੱਗ ਜੂਗਾ, ਸਾਰੀ ਉਮਰ ਦੁੱਖ ਦੇਊਗਾ।
ਵਧੀਆ ਕਰਿਆ ਤੁਹਾਡੇ ਕੋਲੇ ਪੈਸੇ ਤੀ।
ਪੈਸੇ ਸਾਡੇ ਕੋਲ ਪਏ ਸੀਗੇ ਸੈਂਤੀ ਸਾਢੇ ਸੈਂਤੀ ਲੱਖ ਰੁਪਈਆ, ਤੇ ਢਾਈ ਲੱਖ ਰੁਪਈਆ ਘਟਦਾ ਸੀਗਾ, ਚਾਲੀ ਲੱਖ ਨੂੰ ਲਈ ਆ ਕਿੱਲਾ।
ਅੱਛਾ, ਚਲੋ ਆੜਤੀਏ ਤੋਂ ਲੈ ਲਿਓ, ਕੀ ਗੱਲ ਤੀ?
ਆੜਤੀਏ ਤੋਂ ਤਾਂ ਫਿਰ ਹੁਣ ਰਜਿਸਟਰੀ ਕਰਾਵਾਂਗੇ, ਉਦੋਂ ਹੀ ਪੈਸੇ ਲੱਗਣਗੇ ਜੇ ਰਜਿਸਟਰੀ ਕਰਾਈ।
ਉਹਦਾ ਠੀਕ ਹੈ ਭੂਆ।
ਹਾਂ, ਤੇ ਹੁਣ ਉਹ ਬੰਗਾ ਨੇ ਇੱਕ ਲੱਖ ਲੱਖ ਰੁਪਈਆ ਲਿਆਂਦਾ ਭਾਈ ਆਪਦੇ ਪੇਕਿਆਂ ਤੋਂ ਵੀ ਵਿਆਜ ਪਊਗਾ।
ਬੜਾ ਬੜਾ ਵਧੀਆ ਕਰਿਆ ਤੇਰੀਆਂ ਨੂੰਹਾਂ ਨੇ ਹੈ।
ਹੋਰ ਬਾਹਲੀਆਂ ਚੰਗੀਆਂ ਐ ਤੂੰ ਗੱਲ ਤਾਂ। ਤੇ ਹੁਣ ਮੈਨੂੰ ਆਦੀਆਂ ਕਿ ਬੇਬੇ ਪੰਜਾਹ ਹਜ਼ਾਰ ਰੁਪਈਆ ਘਟਦਾ, ਤੂੰ ਲੈ ਜਾ ਕੇ, ਹੁਣ ਮੈਂ ਤਾਂ ਪੈਸੇ ਲੈਣਾ ਹੀ ਤੁਹਾਥੋਂ।
ਭੂਆ ਸਾਥੋਂ ਪੈਸੇ ਲੈਣਾ ਜੀ?
ਹਾਂ, ਪੰਜਾਹ ਹਜ਼ਾਰ ਰੁਪਈਆ ਦਿਓ ਭਾਈ ਮੈਨੂੰ, ਤੇ ਮੈਂ ਜਿਹੜੀ ਮੂਹਰੇ ਫਸਲ ਆ ਗਈ ਉਸੇ ਚੋਂ ਤੁਹਾਡਾ ਤਾਂ ਮੋੜ ਦੂੰ। ਆਪਦੇ ਪੇਕਿਆਂ ਨੂੰ ਕਦੋਂ ਦੇਣ ਕਦੋਂ ਨਾ ਦੇਣ, ਉਹਨਾਂ ਮੈਨੂੰ ਠੇਕਾ ਨਹੀਂ।
ਭੂਆ ਮੇਰੀ ਗੱਲ ਸੁਣ ਲੈ, ਜ਼ਮੀਨ ਤੁਸੀਂ ਬੈ ਲਈ ਹੈ, ਪੈਸੇ ਸਾਥੋਂ ਮੰਗਦੇ ਹੋ।
ਹਾਂ ਹਾਂ, ਤੇ ਫਿਰ ਰਿਸ਼ਤੇਦਾਰ ਮਦਦ ਕਰ ਹੀ ਦਿੰਦਾ ਹੁੰਦਾ ਜੇ ਮਾੜੇ ਮੋਟੇ ਘਟ ਜਾਣ।
ਭੂਆ ਮੇਰੀ ਗੱਲ ਸੁਣ ਲੈ, ਹੁਣ
ਜੇ ਹੁਣ ਤੂੰ ਕੋਈ ਨਹੀਂ, ਤੂੰ ਕੋਈ ਚੀਜ਼ ਲਵੇਂ, ਜੇ ਭੂਆ ਤੋਂ ਮੰਗ ਲੈ, ਭੂਆ ਤੈਨੂੰ ਜਵਾਬ ਦੇਊਗੀ?
ਉਹ ਤਾਂ ਗੱਲ ਠੀਕ ਤੀ, ਪਰ ਹੁਣ ਇੰਨੇ ਪੈਸੇ ਸਾਡੇ ਕੋਲ ਪੰਜਾਹ ਹਜ਼ਾਰ, ਹੁਣ ਤੈਨੂੰ ਪਤਾ ਕਿਹੜਾ ਘਰੇ ਪਏ ਤੀ।
ਹਾਂ ਭਾਈ, ਮੇਰੀ ਗੱਲ ਸੁਣ ਲਾ, ਤੇਰੀ ਮਾਂ ਨੇ ਤਾਂ ਨਹੀਂ ਪਾਣ ਦਿੱਤਾ ਪੈਰਾਂ ਤੇ ਪਾਣੀ, ਮੈਂ ਤੈਨੂੰ ਸੱਚੀ ਗੱਲ ਦੱਸਾਂ। ਤੇ ਭਾਈ ਹਰਪ੍ਰੀਤ ਨੇ ਮੈਨੂੰ ਕਹਿਤਾ ਵੀ ਭੂਆ ਜਮਾਂ ਦੇਵਾਂਗੇ, ਭਾਵੇਂ ਮੈਂ ਉਹਦੇ ਪੇਕਿਆਂ ਤੋਂ ਮੰਗਾ ਕੇ ਦੇਵਾਂ ਕਹਿੰਦੀ।
ਭੂਆ ਹਰਪ੍ਰੀਤ ਨੇ ਐਂ ਕਹਿਤਾ ਵੀ ਮੈਂ ਉਹਦੇ ਪੇਕਿਆਂ ਤੋਂ ਲਿਆ ਕੇ ਦਿਉ?
ਹਾਂ ਹਾਂ ਹਾਂ, ਆਦੀ ਭਾਵੇਂ ਆਪਦੇ ਪੇਕਿਆਂ ਤੋਂ ਮੰਗਾ ਦਾ ਭੂਆ, ਤੈਨੂੰ ਬੈਠੀ ਨੂੰ ਫੜਾ ਕੇ ਆਵਾਂਗੇ ਆਦੀ।
ਸੱਚੀ ਗੱਲ ਤੇ ਕਿ ਝੂਠ ਮਾਰਦੀ ਐ?
ਜਮਾਂ ਸੱਚ ਹੈ, ਜਮਾਂ ਸੱਚ ਹੈ, ਕਹਿੰਦੀ ਦਸ ਦਿਨ ਨੂੰ ਪੈਸੇ ਤੇਰੇ ਕੋਲੇ ਆ ਜਾਣਗੇ।
ਭੂਆ ਮੇਰੀ ਗੱਲ ਸੁਣ ਲੈ, ਉਹ ਜਦੋਂ ਹਰਪ੍ਰੀਤ ਨੇ ਕਹਿਤਾ ਫਿਰ ਤੂੰ ਐਂ ਸਮਝ ਲੈ ਵੀ ਪੈਸੇ ਆ ਗਏ।
ਹਾਂ ਹੂੰ ਮੈਂ ਆਖਿਆ ਮਾੜਾ ਜਿਹਾ ਤੈਨੂੰ ਵੀ ਪੁੱਛ ਲਾਂ ਵੀ ਕੀ ਹੈ ਤੇਰੀ ਮਾਂ ਨਾਲ ਤੈਨੂੰ ਭੁਲਾ ਲੈ।
ਲੈ ਲੈ, ਉਹ ਕਬੀ ਕਬੀ ਕਬੀਲਦਾਰੀ ਤਾਂ ਮੇਰੀ ਮਾਂ ਕੋਲ ਹੀ ਹੈ ਸਾਰੀ, ਪਰ ਜਦੋਂ ਹਰਪ੍ਰੀਤ ਐਂ ਕਹੀ ਜਾਂਦੀ ਹੈ ਮੈਂ ਆਪਦੇ ਪੇਕਿਆਂ ਤੋਂ ਲਿਆ ਕੇ ਦੇਣੇ ਐ, ਉਹ ਤੂੰ ਉਹਨੂੰ ਮੋੜ ਦੇਂਗੀ, ਉਹ ਆਪਦੇ ਪੇਕਿਆਂ ਨੂੰ ਮੋੜ ਦੇ।
ਹਾਂ ਹਾਂ ਹਾਂ, ਨਾ ਉਹਨੂੰ ਮੈਂ ਕਿਹਾ ਵੀ ਭਾਈ ਉਹ ਕੋਈ ਹੋਰ ਕੋਈ ਚੀਜ਼ ਵਕਤ ਹੋਵੇ ਬੇਸ਼ੱਕ ਕੋਈ ਦੇਵੇ ਨਾ ਦੇਵੇ, ਮੈਂ ਪੈਸੇ ਲਿਆਉਂਗੀ, ਜਿਹੜੀ ਮੂਹਰੇ ਫਸਲ ਆ ਗਈ ਉਸੇ ਤੈਨੂੰ ਪੈਸੇ ਦੇ ਦੂੰ ਕਣਕਾਂ ਵੇਲੇ, ਵਿਸਾਖ ਚ ਮੈਥੋਂ ਪੈਸੇ ਲੈ ਲਈ।
ਭੂਆ ਮੇਰੀ ਗੱਲ ਸੁਣ ਲੈ, ਉਹ ਮੈਨੂੰ ਕੀ ਤੁਸੀਂ ਜਾਮਨ ਪਾਉਣਾ ਦੀ ਵਿਚਾਲੇ?
ਹੂੰ
ਹਰਪ੍ਰੀਤ ਨੇ ਦੇਣੇ ਤੀ, ਤੂੰ ਪੈਸੇ ਲਿਜਾਣੇ ਤੀ, ਆਪਦੇ ਪੇਕਿਆਂ ਦੇ ਮੋੜ ਦੂ ਲਿਆ ਕੇ, ਮੈਂ ਗੱਲ ਮੁੱਕ ਗਈ, ਝਗੜਾ ਗਿਆ।
ਚੱਲ ਆਇਆ ਮਾੜਾ ਜਿਹਾ। ਹਾਂ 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 ਹਾਂ, ਮੈਂ ਉਹਨੂੰ ਫੜਾ ਦੂੰ, ਆਪਦੇ ਪੇਕੀ ਦੇ ਆਊਗੀ। ਤੇ ਜੇ ਭਾਈ ਤੁਹਾਡੇ ਘਰੇ ਹੱਥ ਪੈਂਦਾ ਤਾਂ ਨਾ ਤੂੰ ਆਪਦੇ ਸਹੁਰਿਆਂ ਤਾਈਂ ਉੱਪੜ, ਤਾਂ ਤੂੰ ਮੈਨੂੰ ਦੇ ਦੇ, ਤੈਨੂੰ ਮੈਂ ਦੇ ਦੂੰ।
ਬੜਾ ਵਧੀਆ ਹੋਇਆ। ਭੂਆ ਮੇਰੀ ਗੱਲ ਸੁਣ ਲੈ, ਜਦੋਂ ਮੇਰੀ ਮਾਂ ਨੇ ਨਾ ਕਹਿਤੀ ਕਬੀਲਦਾਰੀ ਉਹਦੇ ਕੋਲੇ ਹੈ, ਫਿਰ ਤਾਂ ਨਾ ਹੀ ਹੈ।
ਹੂੰ ਅੱਛਾ ਹਾਂ
ਉਹ ਹਰਪ੍ਰੀਤ ਨੇ ਤਾਂ ਸਾਨੂੰ ਪੰਜ ਪੈਸੇ ਨਹੀਂ ਆਪਦੇ ਪੇਕਿਆਂ ਤੋਂ ਕਦੇ ਲਿਆ ਕੇ ਦਿੱਤੇ, ਤੈਨੂੰ ਪੰਜਾਹ ਹਜ਼ਾਰ ਨੂੰ ਕਿਵੇਂ ਹਾਂ ਕਹਿਤੀ?
ਬਾਈ ਮੇਰੇ ਨਾਲ ਤਾਂ ਵਧੀਆ ਮਿੱਠਾ ਬੋਲੀ, ਵਧੀਆ ਮਾਣ ਤਾਨ ਕਰਿਆ ਮੇਰਾ ਤਾਂ, ਤੇ ਮੈਨੂੰ ਤਾਂ ਜਮਾਂ ਨਹੀਂ ਆਖਿਆ ਵੀ ਅਸੀਂ ਦਿੰਦੇ ਨਹੀਂ। ਮੈਂ ਤਾਂ ਤੇਰੀ ਮਾਂ ਨੂੰ ਕਹਿਤਾ ਸੀ ਵੀ ਜੇ ਤਾਂ ਦੇਣਾ ਹੈ ਤਾਂ ਤਾਂ ਦੱਸ ਦੇ, ਨਹੀਂ ਦੇਣਾ ਤਾਂ ਦੱਸ ਦੇ, ਮੇਰੇ ਕੋਲੇ ਹੋਰ ਹਿਸਾਬ ਬਥੇਰੇ ਹੈਗੇ, ਉਹ ਵਰਤ ਲੂੰ।
ਹੋਰ ਹਿਸਾਬ?
ਹਾਂ,
ਭੂਆ ਕਿਹੜੀਆਂ ਗੱਲਾਂ ਬਾਜ਼ਾਰ ਤਾਂ ਪਾਉਂਦੀਆਂ?
ਤੇ ਫਿਰ ਤੈਨੂੰ ਪਤਾ ਤੂੰ ਕਿਹੜਾ ਜਵਾਕ ਹੈ।
ਉਹ ਕੋਈ ਗੱਲ ਤਾਂ ਦੱਸ, ਮੇਰੇ ਤਾਂ ਗੱਲ ਕੋਈ ਸਮਝ 'ਚ ਨਹੀਂ ਆਈ।
ਲਗਾ ਸਮਝ ਚ ਹੁਣ ਆਈ ਕਿਉਂ ਨਹੀਂ? ਭੂਆ ਦਾ ਜੇ ਹੁਣ ਭੈਣਾ ਹੋ ਜਾਣ, ਭੂਆ ਦੇ ਹਿੱਸੇ ਮੁੱਕ ਜਾਂਦੇ ਘਰਾਂ ਚੋਂ।
ਅੱਛਾ ਅੱਛਾ, ਜ਼ਮੀਨ ਦੀ ਗੱਲ ਕਰਦੀ ਤੀ।
ਹਾਂ, ਮੈਂ ਕਦੇ ਮੱਥੇ ਵੱਟ ਪਾਇਆ?
ਭੂਆ ਮੇਰੀ ਗੱਲ ਸੁਣ ਲੈ, ਉਹ ਤੂੰ ਕਿਉਂ ਇਹ ਜ਼ਮੀਨ ਨਾਲ ਜ਼ਮੀਨਾਂ ਵਾਲੀਆਂ ਗੱਲਾਂ ਕਿਉਂ ਕਰਦੀ?
ਕਦੇ ਮੈਂ ਸੋਥੋਂ ਲੀੜੇ ਮੰਗੇ?
ਜੇ ਹਰਪ੍ਰੀਤ ਦੀ ਉਹ ਆਪਦੇ ਪੇਕਿਆਂ ਤੇ ਲਿਆ ਕੇ, ਉਹ ਵੀ ਸਾਡੇ ਪੈਸੇ ਹੋਏ।
ਹੂੰ ਤੇ ਫਿਰ ਜੇ ਹਰਪ੍ਰੀਤ ਮੈਨੂੰ ਦੇਊਗੀ ਤਾਂ ਫਿਰ ਜ਼ਮੀਨ ਵੀ ਮੈਂ ਸਮਝ ਲੈ ਵੀ ਮੇਰੀ ਨ- ਭਤੀਜ ਨੂੰ ਹੀ ਉਹ ਕਰਦੀ ਐ, ਉਸੇ ਕੋਲ ਹੀ ਫਸਲ ਆਉਂਦੀ ਐ।
ਚੱਲ ਚੱਲ ਤੂੰ ਐ ਸਮਝ ਲੈ, ਕੋਈ
ਮੈਂ ਤਾਂ ਐ ਸਮਝ ਲਿਆ ਉਹਦੇ ਮੂੰਹ ਮੈਂ ਗਈ ਆਂ ਵੀ ਮੁੜ ਕੇ ਤੇ ਨਹੀਂ, ਮੈਂ ਤਾਂ ਐ ਹਿੱਕ 'ਚ ਗੋਡਾ ਦੇ ਕੇ ਲੈ ਕੇ ਜਾਂਦੀ ਤੇਰੀ ਮਾਂ ਤੋਂ ਪੈਸੇ।
ਕੋਈ ਨਹੀਂ ਕੋਈ ਨਹੀਂ, ਮੈਂ ਮੇਰੀ ਮਾਂ ਨੂੰ ਵੀ ਸਮਝਾ ਦੂੰਗਾ।
ਹਾਂ
ਜੇ ਸਾਥੋਂ ਕੋਈ ਵੀਹ ਤੀਹ ਹਜ਼ਾਰ ਹੋਇਆ ਨਾ, ਅਸੀਂ ਵੀ ਕਰ ਦਿਆਂਗੇ ਨਾਲ।
ਹੂੰ ਨਾ ਵੀਹ ਤੀਹ ਤਾਂ ਲੋੜ ਨਹੀਂ, ਕੱਲਾ ਪੰਜਾਹ ਦੇ ਦਿਓ, ਭਾਵੇਂ ਤਾਂ ਆੜ੍ਹਤੀਏ ਤੋਂ ਲੈ ਕੇ ਦੇ, ਭਾਵੇਂ ਬਹੂ ਆਪਦੇ ਪੇਕਿਆਂ ਤੋਂ ਮੰਗਾ ਲਈ।
ਕੋਈ ਫੇਰ ਤਾਂ ਕੀ ਗੱਲ ਐ, ਫਿਰ ਤਾਂ ਅਸੀਂ ਪੰਜਾਹ ਦਾ ਕਰ ਹੀ ਦੇਵਾਂਗੇ।
ਹਾਂ, ਫਿਰ ਦੇਖ ਲਓ ਤੁਸੀਂ।
ਭੂਆ ਮੇਰੀ ਗੱਲ ਸੁਣ ਲੈ, ਅੱਜ ਜ਼ਮੀਨ ਤਾਂ ਹੁਣ ਤੂੰ ਐਂ ਕਰੀ, ਅੱਜ ਜਦੋਂ ਤੁਹਾਡਾ ਰਜਿਸਟਰੀ ਹੋ ਗਈ ਨਾ, ਆਪਦੇ ਹੁਣ ਕਰ ਹੀ ਦੀ ਮਾੜਾ ਜਿਹਾ ਸਾਡੇ ਵਾਲਾ ਕੰਮ ਵੀ।
ਹਾਂ। ਹੂੰ ਹੂੰ ਮੇਰੀ ਗੱਲ ਸੁਣ, ਸਾਡੀ ਰਜਿਸਟਰੀ ਤਾਂ ਜਦੋਂ ਮਰਜ਼ੀ ਹੋਵੇ, ਅਸੀਂ ਤਾਂ ਵੀਹ ਦਿਨਾਂ ਨੂੰ ਕਰਾਉਣੀ ਹੈ। ਤੂੰ ਆ ਜੀ ਤੜਕੇ, ਕਾਗਜ਼ ਪੱਤਰ ਤਿਆਰ ਕਰਾ ਲਾ, ਮੈਂ ਤੇਰੇ ਨਾਂ ਕਰਾ ਦੂੰ।
ਬਸ ਠੀਕ ਹੈ ਭੂਆ, ਫੇਰ ਤਾਂ ਮੈਂ ਪੰਜਾਹ ਹਜ਼ਾਰ ਰੁਪਇਆ ਵੜ ਤੋਂ ਫੜ ਕੇ ਨਾਲ ਹੀ ਲੈ ਆਉਂਗਾ।
ਠੀਕ ਹੈ, ਲੈ ਆਈ ਬਸ ਤੜਕੇ, ਮੈਂ ਜ਼ਮੀਨ ਮੈਥੋਂ ਉੱਥੇ ਆ ਜੀ ਕਚਹਿਰੀਆਂ 'ਚ, ਮੈਂ ਤੇਰੇ ਨਾਂ ਕਰਾ ਦੂੰ।
ਠੀਕ ਹੈ ਭੂਆ, ਗੱਲ ਮੁੱਕੀ ਬਸ।
ਚੰਗਾ। ਹਾਂ, ਮੈਂ ਲੈ ਕੇ ਨਹੀਂ ਆਂਦੀ, ਐਡੀ ਮਾੜੀ ਨਹੀਂ ਆਂਗੀ ਮੈਂ।
ਭੂਆ ਦਾ ਮੈਨੂੰ ਪਤਾ ਹੈ, ਤੂੰ ਮੈਨੂੰ ਜਾਣ ਕੇ ਉਹ ਕਰਦੀ ਤੀ ਹੈ ਨਾ, ਮੈਨੂੰ ਪਤਾ ਹੈ ਜੀ ਜ਼ਮੀਨ ਲੈਣੀ ਤਾਂ ਪਹਿਲਾਂ ਹੀ ਲੈ ਜਾਂਦੀ।
ਹਾਂ ਹਾਂ ਹਾਂ, ਲੈ ਚੰਗਾ ਫਿਰ ਮੈਂ ਤਾਂ ਜਾਨੀ ਆ।
ਚੰਗਾ ਭੂਆ।
ਚੰਗਾ।
ਭੂਆ ਤਾਂ ਬਾਹਲੀ ਭੇੜੀ ਐ, ਲੈ ਧਮਕੀਆਂ ਦਿੰਦੀ ਤੀ ਮੈਂ ਆਪਦੀ ਜ਼ਮੀਨ ਲੈ ਜੂੰਗੀ। ਉਹ ਕੀ ਪਤਾ ਲਾਲਚੀ ਵਾਲੇ ਨੇ, ਇੱਕ ਪਾਸੇ ਤੇ ਇਹ ਬੈਗ ਜ਼ਮੀਨ ਲਈ ਜਾਂਦੇ ਆ, ਉਹ ਇਹਨਾਂ ਦਾ ਪਤੰਦਰਾਂ ਦਾ ਕੋਈ ਪਤਾ ਨਹੀਂ। ਆਪਾਂ ਜਿਹੜੇ ਤਿੰਨ ਚਾਰ ਕਿੱਲੇ ਆਉਂਦੇ ਭੂਆ ਇਹ ਵੀ ਲੈ ਜੇ ਵੀ ਸਾਡੇ ਹੋਰ ਕਿੱਲੇ ਬਣ ਜਾਣਗੇ। ਮੈਂ ਬੇਬੇ ਨੂੰ ਸਮਝਾਉਣਾ ਵੀ ਪੰਜਾਹ ਹਜ਼ਾਰ ਰੁਪਏ ਤਾਂ ਆਪਾਂ ਦੇ ਹੀ ਦੇਵਾਂਗੇ। ਬੇਬੇ ਨੇ ਤਾਂ ਉਹੀ ਗੱਲ ਕਰ ਦਿੱਤੀ, ਇਹ ਤਾਂ ਮੈਂ ਮਾੜਾ ਜਿਹਾ ਸਮਝਾਇਆ ਤੀ ਭੂਆ ਨੂੰ, ਲੈ ਪੰਜਾਹ ਹਜ਼ਾਰ ਦੀ ਕੀ ਗੱਲ ਤੀ। ਬੇਬੇ ਉਰੇ ਆ,
ਮੈਂ ਕੀ ਬੋਲਦਾ ਹੋਣਾ ਭਾਈ ਇਕੱਲੇ ਹੀ
ਉਹ ਤੂੰ ਚੁੱਪ ਕਰ ਜਾ, ਤੂੰ ਤਾਂ ਜਮਾਂ ਸਾਰੀ ਗੱਲ ਹੀ ਖਰਾਬ ਕਰ ਦਿੱਤੀ।
ਖਰਾਬ ਕਰਤੀ ਸੀ। ਮੈਂ ਕੀ ਖਰਾਬ ਕਰਤੀ? ਮੈਂ ਤਾਂ ਸੌਂਕਾ ਜਵਾਬ ਦਿੱਤਾ ਤੇਰੀ ਭੂਆ ਨੂੰ, ਆ ਹਰਪ੍ਰੀਤ ਕਰਦੀ ਸੀ ਪੰਗੇ।
ਉਹ ਜਵਾਬ ਦਿੱਤਾ ਕੋਈ ਚੰਗੀ ਗੱਲ ਨਹੀਂ ਤੀ, ਇਹ ਤਾਂ ਸਿਆਣੀ ਤੀ ਹਰਪ੍ਰੀਤ ਜਿਹੜੀ ਨੇ ਐਂ ਕਹਿਤਾ ਵੀ ਭੂਆ ਮੈਂ ਤੈਨੂੰ ਆਪਦੇ ਪੇਕਿਆਂ ਤੋਂ ਪੰਜਾਹ ਹਜ਼ਾਰ ਰੁਪਇਆ ਲਿਆ ਕੇ ਦੇ ਦੂੰ।
ਹਾਂ
ਮੇਰੀ ਭੂਆ ਤਾਂ ਐਂ ਕਹਿੰਦੀ ਤੀ, ਕਹਿੰਦੀ ਭਾਈ ਜੇ ਨਾ ਤੇਰੀ ਮਾਂ ਪੈਸੇ ਦਿੰਦੀ ਨਾ ਹਰਪ੍ਰੀਤ, ਨਾ ਹਾਂ ਕਹਿੰਦੀ, ਮੈਂ ਤਾਂ ਆਪਦੀ ਜ਼ਮੀਨ ਦਾ ਹਿੱਸਾ ਲੈ ਜਾਂਦੀ।
ਹਾਂ, ਹੂੰ ਜ਼ਮੀਨ ਪਈ ਆ ਤੇਰੀ ਭੂਆ ਦੇ ਨਾਲ।
ਹੋਰ ਹੁਣ
ਮੈਂ ਤੂੰ ਤਾਂ ਕਿਤੇ ਕੋਲੇ ਮੇਰੇ ਕੋਲੇ ਭਾਈ ਗੱਲ ਹੀ ਨਹੀਂ ਕਰਦਾ, ਇਹ ਜਿਹੀਆਂ ਗੱਲਾਂ ਤਾਂ ਤੂੰ ਮੇਰੇ ਕੋਲੇ ਜਮਾਂ ਹੀ ਨਹੀਂ ਦੱਸਦਾ ਵੀ।
ਉਹ ਮੈਂ ਤਾਂ ਗੱਲਾਂ ਐ ਨਹੀਂ ਕਰਦਾ ਸੀ ਬੇਬੇ ਵੀ ਮੇਰੀ ਭੂਆ ਇੰਨੀ ਚੰਗੀ, ਇੰਨਾ ਚੰਗਾ ਉਹਦਾ ਸੁਭਾਅ, ਅੱਗ ਨਹੀਂ ਉਹਦੇ ਲਾਈ ਲੱਗਦੀ ਘਰੇ, ਜ਼ਮੀਨਾਂ ਉਹ ਬੈ ਲੈਂਦੇ ਨੇ ਤੇ ਉਹ ਜ਼ਮੀਨ ਕਿੱਥੋਂ ਲੈ ਜਾਂਦੀ ਹੈ?
ਹਾਂ,
ਦੇਖ ਲੈ ਉਹਦਾ ਲਾਲਚ ਵਸਿਆ ਹੋਇਆ ਹੈ, ਉਹਨੂੰ ਤਾਂ ਐਂ ਵੀ ਸਾਡੇ ਕਿੱਲੇ ਵਾਧੇ ਤੁਰੇ ਜਾਣ ਹੋਰ।
ਉਹ ਸ ਉਹ ਤਾਂ ਸੌਂਕਾ ਕਿਹੜਾ ਕਮਲਿਆ ਬੰਦਿਆ ਜ਼ਮੀਨ ਲੈਂਦਾ ਹੁੰਦਾ ਬਾਏ, ਹੁਣ ਤਾਂ ਬਾਹਲੀ ਤਮਾ ਹੋ ਜਾਂਦੀ ਆ, ਬਾਹਲਾ ਲਾਲਚ ਹੋ ਜਾਂਦਾ ਹੁੰਦਾ।
ਹਾਂ ਹੁਣ ਮੈਂ ਤੈਨੂੰ ਇਹ ਗੱਲ ਕਹੀ ਤੀ, ਮਹਾ ਮੈਂ ਮੇਰੀ ਬੇਬੇ ਨੂੰ ਸਮਝਾਉਂਗਾ ਪੈਸੇ ਪੰਜਾਹ ਹਜ਼ਾਰ ਰੁਪਇਆ ਮਹਾ ਅਸੀਂ ਦੇ ਕੇ ਆਵਾਂਗੇ।
ਹਾਂ
ਉਹ ਕਹਿੰਦੀ ਭਾਈ ਮੇਰੀ ਗੱਲ ਸੁਣ ਲੈ, ਜੇ ਪੈਸਿਆਂ ਦਾ ਨਾ ਮਗਰੋਂ ਮੈਂ ਗੱਲ ਦੀ ਤਲਾਸ਼ ਕਰੂੰਗੀ, ਜੇ ਪੈਸੇ ਹਰਪ੍ਰੀਤ ਦੇ ਪੇਕਿਆਂ ਤੋਂ ਆਏ ਹੋਏ ਪੈਸੇ ਤਾਂ ਮੈਂ ਮੋੜੂੰਗੀ ਜ਼ਰੂਰ, ਤੁਹਾਡੇ ਵੀ ਮੋੜੂ ਉਹਦੇ ਵੀ ਮੋੜੂ, ਤੇ ਫੇਰ ਤਾਂ ਦੇਖ ਲੈ ਮੈਂ ਜ਼ਮੀਨ ਭਈ ਆਪਦੀ ਲੈ ਕੇ ਜਾਊਂ।
ਹਾਂ, ਹੂੰ ਹਾਂ,
ਜੇ ਤੁਸੀਂ ਪੈਸੇ ਘਰੋਂ ਦਿੱਤੇ ਫੇਰ ਮੈਂ ਤੇਰੇ ਨਾਲ ਤੂੰ ਐਂ ਕਰੀ ਤੇ ਤੂੰ ਆੜਤੀ ਤੂੰ ਪੈਸੇ ਫੜ ਲਈ ਪੰਜਾਹ ਹਜ਼ਾਰ ਰੁਪਇਆ ਤੇ ਮੈਂ ਜ਼ਮੀਨ ਤੇਰੇ ਨਾਲ ਕਰਾ ਦੂੰਗੀ।
ਨਾ ਨਾ, ਆਪਾਂ ਐਵੇਂ ਹਰਦੇ ਦੇ ਪੇਕਿਆਂ ਤੋਂ ਪੈਸੇ ਦਵਾ ਉਹ ਕਰਾਂਗੇ, ਦਵਾਵਾਂਗੇ ਕਾਮਲਿਆ, ਸੁੱਖ ਨਾਲ ਆਪਣੇ ਕੋਲੇ ਪਰਮਾਤਮਾ ਦਾ ਦਿੱਤਾ ਸਾਰਾ ਕੁਛ ਹੈ। ਕੀ ਗੱਲ ਹੈ, ਭਾਵੇਂ ਦੀ ਲੱਖ ਡੂਢ ਲੱਖ ਰੁਪਈਆ ਦੇ ਦੇ ਤੇਰੀ ਭੂਆ ਨੂੰ, ਪਰ ਆਪਾਂ ਉਰੇ ਦਾ ਓਰਾ ਨਹੀਂ ਜ਼ਮੀਨ ਦਾ ਦਿੰਦੇ ਇੱਕ ਵੀ।
ਬੇਬੇ ਹੁਣ ਤਾਂ ਤੂੰ ਲੱਖ ਡੇਢ ਲੱਖ ਕਹੀ ਜਾਨੀ ਐ, ਪਹਿਲਾਂ ਤੂੰ ਪੰਜਾਹ ਤੋਂ ਵੀ ਮੁੱਕਰ ਗਈ ਤੀ।
ਉਹ ਫੇਰ ਮੈਨੂੰ ਹੁਣ ਕਦੇ ਕਾਮਲਿਆ ਪਤਾ ਹੀ ਨਹੀਂ ਸੀ ਵੀ ਉਹਦੇ ਨਾ ਬਾਹਣ ਪਿਆ ਬੋਲਦਾਗਾ। ਹੁਣ ਤਾਂ ਤੂੰ ਤਾਂ ਸਾਰਾ ਕੁਛ ਮੁੱਲ ਪਤਾ ਲਈ ਬੈਠਾ ਪਟਵਾਰੀ ਤੋਂ ਵੀ ਮੇਰੀ ਭੂਆ ਦੇ ਨਾਲ ਜ਼ਮੀਨ ਹੈਗੀ ਸੀ ਕਿ ਨਾ ਹੈਗੀ ਸੀ। ਹੁਣ ਮੈਨੂੰ ਘਰੇ ਬੈਠੀ ਨੂੰ ਗੋਹਾ ਸਿੱਟਦੀ ਨੂੰ ਕੀ ਪਤਾ।
ਜੇ ਬੇਬੇ ਹੋਰੋਂ ਕਰੀਏ ਆਪਾਂ ਪਹਿਲਾਂ ਆਪਾਂ ਪੰਜਾਹ ਹਜ਼ਾਰ ਰੁਪਈਆ ਫੜ ਕੇ ਆੜ੍ਹਤੀਏ ਤੋਂ ਮੇਰੀ ਭੂਆ ਤੋਂ ਜ਼ਮੀਨ ਲਹਾ ਲਈਏ ਤੇ ਮਗਰੋਂ ਹਰਪ੍ਰੀਤ ਨੂੰ ਕਹਿ ਦਈਏ ਵੀ ਤੂੰ ਭੂਆ ਨੂੰ ਵੀ ਦੇਣੀ ਤੀ ਪੰਜਾਹ ਹਜ਼ਾਰ ਰੁਪਈਆ, ਤੇਰੇ ਪੇਕਿਆਂ ਤੋਂ ਪੰਜਾਹ ਲਿਆ, ਉਹਦਾ ਆਪਾਂ ਮੁੱਕਰ ਜਾਂਗੇ।
ਹਾਂ ਵੀ ਐਵੇਂ ਮੁੱਕਰਨਾ ਕਾਂਬਲੇ, ਐਵੇਂ ਮੁੱਕਰਨਾ, ਰਿਸ਼ਤੇਦਾਰੀ 'ਚ ਫਰਕ ਪੈ ਜਾਂਦਾ ਹੁੰਦਾ।
ਹੈ ਇਹ ਵੀ ਇਹ ਵੀ ਤੇਰੀ ਗੱਲ, ਕੱਲ ਪੰਜਾਹ ਦੇ ਪੰਜਾਹ ਹਜ਼ਾਰ ਤੇ ਕੀ ਗੱਲ ਹੈ ਹਨਾ?
ਕੀ ਪੰਜਾਹ ਹਜ਼ਾਰ ਦੀ ਕੀ ਗੱਲ, ਹੱਥਾਂ ਦੀ ਮੈਲ ਆ, ਇਹ ਤਾਂ ਆਈ ਚਲਾਈ ਚੱਲੀ ਜਾਂਦੀ, ਆਪਾਂ ਨਹੀਂ ਮੁੱਕਰਦੇ।
ਬੇਬੇ ਤੂੰ ਤਾਂ ਇੰਨਾ ਲਾਲਚ ਕਰਦੀ ਤੀ, ਉਹ ਅੱਜ ਤੇਰਾ ਦਿਮਾਗ ਕਿਵੇਂ ਠੀਕ ਹੋ ਗਿਆ?
ਹਾਂ, ਦਿਮਾਗ ਤਾਂ ਮੇਰਾ ਠੀਕ ਹੁਣ ਅੱਜ ਬਾਹਣ ਨੇ ਕਰਤਾ, ਬਾਹਣ ਨੇ ਖੋਲਤਾ।
ਹਾਂ, ਵੀ ਕਰੋੜਾਂ ਰੁਪਈਆਂ ਦੀ ਜਾਇਦਾਦ ਜਾਂਦੀ ਹੈ ਆਪਣੀ।
ਕਰੋੜਾ ਡੂਢ ਕਿੱਲਾ ਹੁਣ ਲਾਲਾ ਸਾਹਿਬ ਕਿਆ ਲੱਖ ਦਾ ਹੈਗਾ, ਕਾਇ ਕਰੋੜ ਦਾ।
ਬੇਬੇ ਲਾ ਲਾਲਚ ਕਰਨ ਦੀ ਵੀ ਕੋਈ ਹੱਦ ਹੁੰਦੀ ਹੈ।
ਇੱਕ ਆਪਣਾ ਬਾਹਣ ਤਾਂ ਲੱਗਦਾ ਵੀ ਜਮਾਂ ਦੇਖ ਤੇ ਰੋਡ ਤੇ ਹੈਗਾ,
ਹਾਂ, ਆਪਣਾ ਤਾਂ ਕਰੋੜਾਂ ਦਾ ਕਰੋੜਾਂ ਦਾ।
ਕਰੋੜਾਂ ਰੁਪਈਆਂ ਦਾ ਕਮਲਿਆ।
ਤੇ ਹੁਣ ਐਂ ਕਰ, ਛੇਤੀ ਆਪਾਂ ਚੱਲੀਏ, ਆੜਤੀ ਤੋਂ ਪੰਜਾਹ ਹਜ਼ਾਰ ਰੁਪਈਆ ਫੜ ਕੇ ਮੇਰੀ ਭੂਆ ਨੂੰ ਦੇ ਆਈਏ, ਤੇ ਜਰ ਮੈਂ ਤਾਂ ਕਹਿੰਦਾ ਹੋਰੋਂ ਕਰਾਂਗੇ, ਲੱਖ ਲੈ ਜਾਂਗੇ ਹੁਣ, ਖੁਸ਼ ਹੋ ਜੂ ਉਹ।
ਹਾਂ, ਲੱਖ ਦੇ ਲੱਖ ਲੈ ਦੇ ਆਵਾਂਗੇ, ਨਾਲੇ ਨਾਲ ਤੇਰੇ ਮੈਂ ਚੱਲੂ, ਮੈਂ ਤਾਂ ਕਹਿੰਦਾ ਪਤਾ ਗੱਡੀ ਲੈ ਚੱਲਾਂਗੇ, ਨਾਲੇ ਹਰਪ੍ਰੀਤ ਨੂੰ ਲੈ ਜਾਂਗੇ।
ਠੀਕ ਹੈ, ਛੇਤੀ ਤਿਆਰ ਹੋ ਜਾ।
ਫਿਰ ਮੈਂ ਫਿਰ ਕੱਪੜੇ ਪਾ ਲਾ ਆ, ਮੈਂ ਤਿਆਰ ਹੁੰਨੀ ਆ।
ਲੈ ਹੁਣ ਤਾਂ ਬੇਬੇ ਦਾ ਵੀ ਦਿਮਾਗ ਜਾ ਖੁੱਲ ਹੀ ਗਿਆ, ਭੂਆ ਨੇ ਖੋਲਤਾ ਨਾ ਫਿਰ ਜਦੋਂ ਧਮਕੀ ਦਿੱਤੀ ਜ਼ਮੀਨ ਦੀ। ਚੱਲ ਵਧੀਆ ਹੋ ਗਿਆ, ਨਾਲੇ ਵਰਤੇਵਾ ਰਹਿ ਜੂਗਾ, ਨਾਲੇ ਭੂਆ ਨੂੰ ਲੱਖ 'ਚ ਜ਼ਮੀਨ ਲਹਾ ਹੀ ਲਵਾਂਗੇ, ਮੁੜ ਕੇ ਸਾਰੀ ਉਮਰ ਦਾ ਕਲੇਸ਼ ਮੁੱਕ ਜੂਗਾ।